ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਅੱਜ ਦੇ ਸੂਟ ਵੀ ਬੜੇ ਸੋਹਣੇ ਨੇ, ਪਿਆਰੇ ਨੇ। ਫਸਟ ਕਲੈਕਸ਼ਨ ਜਿਹੜੀ ਹੈ ਸਤਾਈ ਸੌ ਰੁਪਿਆਂ ਦੇ ਵਿੱਚ ਤੁਹਾਨੂੰ ਸ਼ਿਮਰ ਸੂਟ ਵਿੱਚ ਚਿਨੌਨ ਦਾ ਦੁਪੱਟਾ, ਸਿੰਗਲ ਕਲਰ ਵਿੱਚ ਸੂਟ ਆਏਗਾ। ਰੰਗ ਬਹੁਤ ਪਿਆਰਾ ਹੈ ਤੇ ਟੋਟਲ ਹੈਂਡ ਵਰਕ ਵਾਲੀ ਕਲੈਕਸ਼ਨ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਟੈਬੀ ਦਾ ਹੈਵੀ ਬਾਟਮ ਹੈ, ਸਲੀਵਸ ਤੇ ਵਰਕ ਹੈ, ਹੈਂਡ ਵਰਕ ਹੈ ਤੇਈ ਸੌ ਰੁਪਏ ਵਿੱਚ। ਇਹ ਵੀ ਤੁਹਾਨੂੰ ਹੈਂਡ ਵਰਕ ਹੈ ਪੂਰਾ ਗਲੇ ਦੇ ਉੱਪਰ ਜਿਹੜਾ ਬਣਿਆ, ਸਲੀਵਸ ਤੇ ਵਰਕ ਹੈ, ਬਾਟਮ ਤੇ ਵੀ ਵਰਕ ਹੈ, ਬਟ ਇਹਦਾ ਵੀ ਕਲਰ ਜਿਹੜਾ ਉਹ ਤੁਹਾਨੂੰ ਸਿੰਗਲ ਹੀ ਮਿਲੇਗਾ। ਬਹੁਤ ਹੀ ਪਿਆਰਾ ਸੂਟ ਸਿੰਗਲ ਕਲਰ ਦੇ ਵਿੱਚ ਚੌਂਤੀ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਪਰਲਸ ਵਰਕ ਦੇ ਨਾਲ ਪਿਓਰ ਡਾਇਮੰਡ ਟਿਸ਼ੂ ਦੀ ਸ਼ਰਟ ਹੈ, ਹੈਂਡ ਵਰਕ ਹੈ, ਸਿੰਗਲ ਕਲਰ ਆਏਗਾ। ਖੀਨਖਾ ਪਿਓਰ ਬਨਾਰਸੀ ਦਾ ਇਹਦਾ ਤੁਹਾਨੂੰ ਬਾਟਮ ਮਿਲੇਗਾ। ਇਹ ਵਾਲਾ ਸੂਟ ਵੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸਿੰਗਲ ਮਿਲੇਗਾ। ਇਹ ਵਾਲਾ ਯੈਲੋ ਕਲਰ ਵਿੱਚ ਤੁਹਾਨੂੰ ਸਿੰਗਲ ਸੂਟ ਮਿਲੇਗਾ, ਤਿੰਨ ਹਜ਼ਾਰ ਰੁਪਏ ਦਾ ਰੇਟ ਹੈ। ਪੂਰਾ ਬਾਟਮ ਹੈਵੀ ਆਏਗਾ, ਬਹੁਤ ਪਿਆਰਾ ਕਲਰ ਹੈ, ਬਟ ਸਿੰਗਲ he colour ਵਿੱਚ ਆਏਗਾ। ਇਹ ਵਾਲੇ ਜਿਹੜੀਆਂ ਕਲੈਕਸ਼ਨਾਂ ਨੇ, ਇਹ ਪਾਰਟੀ ਵੇਅਰ ਕਲੈਕਸ਼ਨ ਆਈਆਂ ਨੇ। ਸੌਫਟ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਦੀ ਸ਼ਰਟ ਨਾਲ ਮੇਰੇ ਤੁਹਾਨੂੰ ਛੋਟੇ ਛੋਟੇ ਮਿਰਰ ਵਰਕ ਇੱਥੇ ਲੱਗੇ ਮਿਲਣਗੇ। ਬਲੈਕ ਬੈਕ ਤੋਂ ਜਿਹੜਾ ਇਹ ਪਲੇਨ ਆਏਗਾ। ਸਲੀਵਸ ਜਿਹੜੀਆਂ ਨੇ ਉਹ ਹਾਫ ਵੀ ਤੁਸੀਂ ਬਣਾ ਸਕਦੇ ਹੋ, ਫੁੱਲ ਵੀ ਬਣਾ ਸਕਦੇ ਹੋ। ਬਸਟ ਸਾਈਜ਼ ਇਹਦਾ ਸੱਠ ਤੱਕ ਜਾਏਗਾ, ਲੈਂਥ ਜਿਹੜੀ ਹੈ ਉਹ ਪੰਤਾਲੀ ਤੱਕ ਹੈ। ਬਾਟਮ ਜਿਹੜਾ ਸ਼ੰਟੂਨ ਦਾ, ਤੁਹਾਨੂੰ ਤਿੰਨ ਮੀਟਰ ਦਾ ਬਾਟਮ ਮਿਲ ਜਾਏਗਾ ਇਹਦੇ ਨਾਲ। ਦੁਪੱਟਾ ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ ਦੁਪੱਟਾ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਨਾਲ, ਤੇ ਜਿਵੇਂ ਪਾਕਿਸਤਾਨੀ ਸਟਾਈਲ ਦੇ ਸੂਟਾਂ ਤੇ ਮਿਰਰ ਲੱਗਿਆ ਹੁੰਦਾ ਉਵੇਂ ਦਾ ਹੈ। ਇਹ ਵਾਲੇ ਸੂਟ ਵੀ ਬਹੁਤ ਪਿਆਰੇ ਨੇ, ਇਹ ਤਿੰਨ ਰੰਗਾਂ ਵਿੱਚ ਸੂਟ ਆਏ ਨੇ। Imported soft Banarasi shimmer silk ਦਾ ਜਿਹੜਾ ਫੈਬਰਿਕ ਹੁੰਦਾ, ਸੈਲਫ ਵੇਵ ਨਾਲ ਆਏਗਾ। ਨੈਕ ਤੇ ਵਰਕ ਹੈ, ਬੈਕ ਐਂਡ ਸਲੀਵਸ ਤੇ ਵਰਕ ਆਏਗਾ। ਫ੍ਰੀ ਸਾਈਜ਼ ਹੈ, ਲੈਂਥ ਇਹਦੀ ਜਾਏਗੀ ਪੰਤਾਲੀ ਤੱਕ। ਬਾਟਮ ਤੁਹਾਨੂੰ ਤਿੰਨ ਮੀਟਰ ਦਾ ਮਿਲੇਗਾ ਸ਼ੰਟੂਨ ਦਾ। ਦੁਪੱਟਾ ਬਨਾਰਸੀ ਸਿਲਕ ਦਾ ਹੈ, ਸਟਾਈਲਿਸ਼ ਫੁੱਲ ਸਾਈਜ਼ ਦਾ ਦੁਪੱਟਾ ਤੁਹਾਨੂੰ ਮਿਲੇਗਾ ਇਹਦੇ ਨਾਲ। ਇਹ ਵਾਲੇ ਸੂਟ ਜਿਹੜੇ ਆਏ ਨੇ ਕੋਟਾ ਡਿਜ਼ਾਈਨ ਵਿੱਚ ਆਏ ਨੇ, ਕੋਟਾ ਦਾ ਫੈਬਰਿਕ ਹੈ ਇਹਦਾ, ਗੋਟਾ ਪੱਟੀ ਵਰਕ ਹੋਇਆ ਹੈ। ਪਾਰਟੀ ਵੇਅਰ ਕਲੈਕਸ਼ਨਾਂ ਨੇ, ਉਣਤਾਲੀ ਤੱਕ ਇਹਦੀ ਲੈਂਥ ਚਲੀ ਜਾਏਗੀ। ਬਾਟਮ ਤੁਹਾਨੂੰ ਢਾਈ ਮੀਟਰ ਦਾ ਕਾਟਨ ਦਾ ਮਿਲ ਜਾਏਗਾ, ਬਹੁਤ ਸੁਪੀਰੀਅਰ ਕੁਆਲਿਟੀ ਦਾ ਬਾਟਮ ਮਿਲੇਗਾ। ਦੁਪੱਟਾ ਤੁਹਾਨੂੰ ਕੋਟਾ ਡੋਰੀਆ ਦਾ ਡਿਜ਼ਾਈਨਰ ਮਿਲ ਜਾਏਗਾ, ਫੋਰ ਸਾਈਡ ਤੇ ਬਾਰਡਰ ਲੱਗਾ ਹੋਇਆ। ਬਾਰਾਂ ਸੌ ਚਾਲੀ ਰੁਪਏ ਦਾ ਟੌਪ ਐਂਡ ਦੁਪੱਟੇ ਦਾ ਪ੍ਰਾਈਸ ਆ। ਜੇਕਰ ਤੁਸੀਂ ਬਾਟਮ ਚਾਹੁੰਦੇ ਹੋ, ਤੁਹਾਨੂੰ ਢਾਈ ਸੌ ਰੁਪਏ ਦੇ ਵਿੱਚ ਬਾਟਮ ਮਿਲ ਜਾਏਗਾ ਐਕਸਟਰਾ, ਅਦਰਵਾਈਜ਼ ਟੌਪ ਐਂਡ ਦੁਪੱਟੇ ਦੀਆਂ ਕਲੈਕਸ਼ਨਾਂ ਨੇ। ਸੂਟ ਇਹ ਸਾਰੇ ਅਵੇਲੇਬਲ ਨੇ, ਜਿੰਨੇ ਵੀ ਰੰਗ, ਡਿਜ਼ਾਈਨ ਤੇ ਪੈਟਰਨ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ।
ਦੋ ਰੰਗਾਂ ਦੇ ਵਿੱਚ ਸੋਲਾਂ ਸੌ ਦੇ ਵਿੱਚ ਜਿਮੀ ਚੂ ਫੈਬਰਿਕ। ਜਿਮੀ ਚੂ ਫੈਬਰਿਕ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਕਰ ਰਿਹਾ। ਜਿਹੜੀਆਂ ਹੁਣ ਕਲੈਕਸ਼ਨਾਂ ਕੁਛ ਚੱਲ ਰਹੀਆਂ ਨੇ, ਇਹਨਾਂ ਵਿੱਚ ਸਿੰਗਲ ਸਿੰਗਲ ਕਲਰ ਹੈ। ਡਿਟੇਲ ਜੇਕਰ ਕਿਸੇ ਸੂਟ ਦੀ ਨਾ ਦੱਸੀ ਜਾਵੇ ਤਾਂ ਨੰਬਰ 'ਤੇ ਜਾ ਕੇ ਪੁੱਛ ਲੈਣਾ, ਕਿਉਂਕਿ ਸਿੰਗਲ ਸਿੰਗਲ ਹੈ ਅਤੇ ਸਭ ਦਾ ਡਿਸਕ੍ਰਿਪਸ਼ਨ ਦੇ ਬਾਰੇ ਵਿੱਚ ਦੱਸਣਾ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ। ਇਸ ਲਈ ਤੁਸੀਂ ਨੰਬਰ 'ਤੇ ਪੁੱਛ ਸਕਦੇ ਹੋ ਜਾ ਕੇ ਇਹਨਾਂ ਦੇ ਸੂਟਾਂ ਦੀ ਜਿਹੜੀ ਡਿਟੇਲ ਜਾਂ ਹੋਰ ਜੋ ਵੀ ਇਹਨਾਂ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ। ਇਹ ਸਾਰੇ ਸੂਟ ਜਿਹੜੇ ਨੇ, ਕਈ ਤਾਂ ਔਰਗੈਂਜ਼ਾ ਵਿੱਚ ਆਉਣਗੇ, ਕਈ ਟਿਸ਼ੂ ਵਿੱਚ ਆਉਣਗੇ, ਮਿਰਰ ਟਿਸ਼ੂ ਵਿੱਚ ਆਉਣਗੇ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਇਹਨਾਂ ਵਿੱਚ ਰੰਗਾਂ ਦੇ ਜਿਹੜੇ ਜਿਹੜੇ ਰੰਗ ਹੈਗੇ, ਰੰਗ ਬਹੁਤ ਜ਼ਿਆਦਾ ਨਹੀਂ ਹੈ, ਲਿਮਟਿਡ ਕਲਰ ਹੁੰਦੇ ਨੇ। ਕਿਸੇ ਵੇਲੇ ਤਾਂ ਇਹਨਾਂ ਵਿੱਚ ਸਿੰਗਲ ਸਿੰਗਲ ਕਲਰ ਦੀ ਹੀ ਆਪਸ਼ਨ ਹੁੰਦੀ ਹੈ। ਕੁਛ ਵਿੱਚ ਹੈਗਾ ਜਿਹੜਾ ਤੁਹਾਨੂੰ ਦੋ ਦੋ ਰੰਗਾਂ ਵਿੱਚ ਸੂਟ ਜਿਹੜੇ ਕਿ ਮਿਲ ਜਾਣਗੇ। ਇਹ ਤੇਰ੍ਹਾਂ ਸੌ ਅੱਸੀਆਂ ਦੇ ਵਿੱਚ ਤੁਹਾਨੂੰ ਔਰਗੈਂਜ਼ਾ ਦੀ ਨੈਕ ਵਰਕ ਤੇ ਬਹੁਤ ਪਿਆਰਾ ਲਹਿਰੀਆ ਕੱਚਾ ਪੱਟੀ ਵਰਕ ਵਾਲਾ ਦੁਪੱਟਾ ਨਾਲ ਮਿਲ ਜੇਗਾ। ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ। ਇਹ ਸੂਟ ਸਾਰੇ ਜਿੰਨੇ ਵੀ ਵੀਡੀਓ ਵਿੱਚ ਐਡ ਕੀਤੇ ਨੇ, ਜਿਵੇਂ ਕਿ ਪਹਿਲਾਂ ਦੱਸਿਆ ਕਿ ਸਾਰੇ ਹੀ ਅਵੇਲੇਬਲ ਨੇ, ਸਿੰਗਲ ਸਿੰਗਲ ਕਲਰ ਹੋਣ ਕਰਕੇ ਸਭ ਦੀ ਡਿਟੇਲ ਨਹੀਂ ਦੱਸ ਪਾ ਰਹੀ। ਇਹ ਤੁਹਾਨੂੰ ਜਿਹੜਾ ਸ਼ਰਟ ਦਾ ਫੈਬਰਿਕ ਵਿਸਕੋਸ ਮੋਡਾਲ ਸਿਲਕ ਵਿੱਚ ਮਿਲੇਗਾ, ਡਿਜੀਟਲ ਪ੍ਰਿੰਟ ਹੈ, ਫੈਂਸੀ ਐਮਬ੍ਰੋਇਡਰੀ ਵਰਕ ਹੈ। ਪਿਓਰ ਵਿਸਕੋਸ ਮੋਡਾਲ ਸਿਲਕ ਵਿੱਚ ਤੁਹਾਨੂੰ ਇਹਦਾ ਬਾਟਮ ਮਿਲੇਗਾ। ਦੁਪੱਟਾ ਵੀ ਪਿਓਰ ਵਿਸਕੋਸ ਦਾ ਮੋਡਾਲ ਸਿਲਕ ਵਿੱਚ ਡਿਜੀਟਲ ਪ੍ਰਿੰਟ ਵਾਲਾ ਮਿਲੇਗਾ। ਪ੍ਰਾਈਸ ਇਹਦਾ ਚੌਦਾਂ ਸੌ ਪੰਜਾਹ ਰੁਪਏ। ਰੰਗ ਇਹਦੇ ਵਿੱਚ ਛੇ ਤੋਂ ਸੱਤ ਹੈਗੇ ਨੇ। ਬਾਕੀ ਇਹਨਾਂ ਦੇ ਸੂਟਾਂ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਕਲੈਕਸ਼ਨਾਂ ਨੇ ਜਾਂ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ। ਹੈਵੀ, ਘੱਟ ਰੇਂਜ ਵਾਲੀਆਂ, Partywear suit, ਸਾਰੀ ਤਰ੍ਹਾਂ ਦੇ ਸੂਟ ਹੈਗੇ ਨੇ। ਕੋਈ ਵੀ ਸੂਟਾਂ ਦੀ ਕੋਈ ਲਿਮਿਟ ਨਹੀਂ ਆ, ਤੁਸੀਂ ਜਿਸ ਵੀ ਰੇਂਜ ਵਿੱਚ ਆਓਗੇ ਤੁਹਾਨੂੰ ਮਿਲ ਜਾਏਗਾ। ਪਿਓਰ ਸਿਲਕ ਵਿੱਚ ਤੁਹਾਨੂੰ ਚਿਨੌਨ ਦਾ ਦੁਪੱਟਾ, ਹੈਂਡ ਵਰਕ ਦੁਪੱਟਾ ਬਹੁਤ ਭਾਰਾ, ਬ੍ਰਾਈਡਲ ਲੁੱਕ ਲਈ ਵੈਡਿੰਗ ਸਪੈਸ਼ਲ ਹੈ। ਤੇਤੀ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ। ਛੱਤੀ ਸੌ ਦੇ ਵਿੱਚ ਤੁਹਾਨੂੰ ਪਿਓਰ ਸੈਟਨ ਸਿਲਕ ਵਿੱਚ ਔਰਗੈਂਜ਼ਾ ਦੇ ਦੁਪੱਟੇ ਤੇ ਹੈਂਡ ਵਰਕ ਦੇ ਨਾਲ। ਇਹਨਾਂ ਸੂਟਾਂ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਵਿੱਚ ਤੁਹਾਨੂੰ ਹੈਂਡ ਵਰਕ ਮਿਲੇਗਾ ਮੋਸਟਲੀ ਕਲੈਕਸ਼ਨਾਂ ਤੇ। ਚਾਰ ਰੰਗਾਂ ਵਿੱਚ ਪਿਓਰ ਚਿਨੌਨ ਦਾ ਸੂਟ ਜਿਹੜਾ ਹੈ ਤੁਹਾਨੂੰ ਮਿਲੇਗਾ, ਚਿਨੌਨ ਦਾ ਦੁਪੱਟਾ ਮਿਲੇਗਾ। ਤੇਤੀ ਸੌ ਰੁਪਏ ਦਾ ਰੇਟ ਹੈ। ਹੈਂਡ ਵਰਕ ਦੀਆਂ ਕਲੈਕਸ਼ਨਾਂ ਨੇ ਇਹ ਵੀ, ਸਾਰਾ ਟੋਟਲ ਇਹਨਾਂ ਤੇ ਹੈਂਡ ਵਰਕ ਹੋਇਆ। ਰੰਗ ਇਹਦੇ ਵਿੱਚ ਵੀ ਚਾਰ ਨੇ। ਇਹ ਵਾਲਾ ਇਕੱਤੀ ਸੌ ਦੇ ਵਿੱਚ ਤੁਹਾਨੂੰ ਚਾਰ ਰੰਗਾਂ ਵਿੱਚ ਸੂਟ ਮਿਲ ਜਾਏਗਾ। ਪਿਓਰ ਸਿਲਕ ਦਾ ਚਿਨੌਨ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ ਹੈ, ਬਹੁਤ ਸੋਹਣੇ ਰੰਗ ਨੇ, ਡਾਰਕ ਟੋਨ ਵਿੱਚ ਸਾਰੇ ਰੰਗ ਆਏ ਨੇ।
ਪੇਸਟਲ ਟੋਨ ਵਿੱਚ ਤਿੰਨ ਰੰਗਾਂ ਵਿੱਚ ਤੁਹਾਨੂੰ ਬੱਤੀ ਸੌ ਰੁਪਏ ਦੇ ਵਿੱਚ ਪਿਓਰ ਖਾਦੀ ਸਿਲਕ ਦਾ ਸੂਟ ਤੇ ਖਾਦੀ ਸਿਲਕ ਦਾ ਹੀ ਦੁਪੱਟਾ ਮਿਲੇਗਾ। ਹੈਂਡ ਵਰਕ ਹੈ ਟੋਟਲ। ਬਹੁਤ ਪਿਆਰੇ ਸੋਹਣੇ ਰੰਗ ਨੇ ਸਾਰੇ ਦੇ ਸਾਰੇ ਹੀ। ਇਹ ਵਾਲੀ ਨਵੇਂ ਕਲੈਕਸ਼ਨ ਆਈਆਂ ਨੇ ਟੌਪ ਐਂਡ ਬਾਟਮ ਦੀ ਵਿੱਚ, ਸਮਰ ਲਈ ਕਲੈਕਸ਼ਨਾਂ ਨੇ। ਸ਼ਰਟ ਤੁਹਾਨੂੰ ਪਿਓਰ ਰੀਵਾ ਬ੍ਰਾਂਡ ਦੀ ਮਿਲੇਗੀ ਗੀਜ਼ਾ ਕਾਟਨ ਦੇ ਵਿੱਚ ਢਾਈ ਮੀਟਰ ਦੀ, ਨਾਲ ਹੋਇਆ ਡਿਜੀਟਲ ਪ੍ਰਿੰਟ। ਬਾਟਮ ਤੁਹਾਨੂੰ ਪਿਓਰ ਰੀਵਾ ਬ੍ਰਾਂਡ ਦਾ ਮਿਲੇਗਾ ਗੀਜ਼ਾ ਕਾਟਨ ਦੇ ਵਿੱਚ ਢਾਈ ਮੀਟਰ ਦਾ ਸੈਲਫ ਪ੍ਰਿੰਟ। ਸ਼ਰਟ ਤੇ ਡਿਜੀਟਲ ਪ੍ਰਿੰਟ ਹੈ, ਬਾਟਮ ਤੇ ਸੈਲਫ ਪ੍ਰਿੰਟ ਹੈ। ਪ੍ਰਾਈਸ ਇਹਦਾ ਸੱਤ ਸੌ ਨੱਬੇ ਰੁਪਏ ਆ। ਰੰਗ ਇਹਦੇ ਵਿੱਚ ਵੀਹ ਨੇ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਬ੍ਰਾਂਡਡ ਕਲੈਕਸ਼ਨਾਂ ਨੇ। ਸੱਤ ਸੌ ਨੱਬੇ ਰੁਪਏ ਤੇ ਫ੍ਰੀ ਸ਼ਿਪਿੰਗ ਚਾਰਜਿਸ, ਕੋਈ ਐਕਸਟਰਾ ਚਾਰਜਿਸ ਨਹੀਂ ਲੱਗਣਗੇ। ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਰੀਵਾ ਬ੍ਰਾਂਡ ਦੀ ਜਿਹੜੀ ਗੀਜ਼ਾ ਕਾਟਨ ਵਿੱਚ ਟੌਪ ਐਂਡ ਬਾਟਮ the total ਪੰਜ ਮੀਟਰ ਦਾ ਕੱਪੜਾ ਮਿਲ ਜਾਏਗਾ। ਰੰਗ ਬਹੁਤ ਪਿਆਰੇ ਨੇ। ਪ੍ਰਾਈਸ ਇਹਦਾ ਸੱਤ ਸੌ ਨੱਬੇ ਰੁਪਏ ਆ। ਸ਼ਰਟ ਤੇ ਡਿਜੀਟਲ ਪ੍ਰਿੰਟ ਹੈ, ਬਾਟਮ ਤੇ ਸੈਲਫ ਪ੍ਰਿੰਟ ਹੈ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰਿਆਂ ਦੇ ਸ਼ਿਪਿੰਗ ਚਾਰਜਿਸ ਬਿਲਕੁਲ ਫ੍ਰੀ ਨੇ। ਜੋ ਵੀ ਰੇਟ ਦੱਸਿਆ ਹੈ ਸੂਟਾਂ ਦਾ, ਉਹਨਾਂ ਤੋਂ ਇਲਾਵਾ ਕੋਈ ਐਕਸਟਰਾ ਚਾਰਜਿਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਜਿਹੜੀ ਇਹਨਾਂ ਸਾਰੇ ਸੂਟਾਂ ਤੇ ਸ਼ਿਪਿੰਗ ਚਾਰਜਿਸ ਫ੍ਰੀ ਨੇ ਤੇ ਹੋਮ ਡਿਲੀਵਰੀ ਅਵੇਲੇਬਲ ਹੈ। ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਸੂਟ ਫ੍ਰੀ ਸ਼ਿਪਿੰਗ ਚਾਰਜਿਸ ਦੇ ਨਾਲ। ਇਹ ਵਿੰਟਰ ਦੀ ਸੇਲ ਲੱਗੀ ਹੈ ਜੀ, ਉੱਦਾਂ ਓਰੀਜਨਲ ਪ੍ਰਾਈਸ ਇਹਦਾ ਦੋ ਹਜ਼ਾਰ ਤੋਂ ਵੀ ਉੱਪਰ ਹੈ। ਇਹ ਬ੍ਰਾਂਡਡ ਨੇ, ਲਕਸ਼ਮੀ, ਐਸ ਕੇ, ਰਾਖੀ ਤੇ ਅਦੀਵਾ ਬ੍ਰਾਂਡ ਦੀ ਫੈਬਰਿਕ ਤੇ ਆਉਣਗੇ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪਿਓਰ ਫੁੱਲ ਕੋਟਰਾਈਜ਼ ਦਾ, ਜਿਹੜਾ ਓਰੀਜਨਲ ਕੋਟਰਾਈਜ਼ ਉਹਦਾ ਪੰਜ ਮੀਟਰ ਦਾ ਡਿਜੀਟਲ ਪ੍ਰਿੰਟ ਨਾਲ ਬ੍ਰਾਂਡਡ ਸੂਟ ਮਿਲ ਜੇਗਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ, ਕਿਸੇ ਸੂਟ ਦੇ ਬਾਰੇ ਕੁਝ ਜਾਣਨਾ ਚਾਹੁੰਦੇ ਹੋ, ਤਾਂ ਨੰਬਰ ਮੈਂ ਆਪਣਾ ਦਿੱਤਾ ਆ। ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.